Pannu ਸਾਹਿਬ, ਅੱਜ ਤੁਸੀਂ fatehgarh churian ਦੇ ਨਗਰ ਕੌਂਸਲ ਦਫ਼ਤਰ ਵਿੱਚ ਪਹੁੰਚੇ ਹੋ, ਕੀ ਮਕਸਦ ਸੀਗਾ ਇੱਥੇ ਪਹੁੰਚਣ ਦਾ?
ਅੱਜ ਜੋ ਅਸੀਂ ਹਲਕਾ fatehgarh churian ਦੇ ਫਤਿਹਗੜ੍ਹ ਸ਼ਹਿਰ ਦੀ ਸਾਰੀ ਟੀਮ ਆ, ਇਹਨਾਂ ਦੇ ਨਾਲ ਕੁਝ ਦਿਨ ਪਹਿਲਾਂ ਅਸੀਂ ਬੈਠ ਕੇ ਸਲਾਹ ਮਸ਼ਵਰਾ ਕੀਤਾ ਸੀ ਵੀ ਫਤਿਹਗੜ੍ਹ ਦੇ ਜਿਹੜੇ ਸ਼ਹਿਰ ਦੇ ਵਾਸੀ ਨੇ ਉਹਨਾਂ ਦੀਆਂ ਕਈ ਮੁਸ਼ਕਲਾਂ ਨੇ ਅਤੇ ਉਹਨਾਂ ਨੂੰ ਮੁਸ਼ਕਲਾਂ ਆਪਣੀਆਂ ਲੈ ਕੇ ਅਲੀਵਾਲ ਦਫ਼ਤਰ ਵਿਖੇ ਪਹੁੰਚਣਾ ਪੈਂਦਾ ਸੀ। ਉਹਦੇ ਵਾਸਤੇ ਅਸੀਂ ਫਤਿਹਗੜ੍ਹ ਸ਼ਹਿਰ ਦੇ ਵਿੱਚ ਹੀ ਇੱਥੇ ਬੈਠ ਕੇ ਮੁਸ਼ਕਲਾਂ ਸੁਣਾਂਗੇ ਅਤੇ ਤਾਂ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਪੰਨੂ ਸਾਹਿਬ, ਇਹਦੇ ਵਾਸਤੇ ਕੋਈ ਦਿਨ ਵੀ ਮੁਕੱਰਰ ਕੀਤਾ ਅਸੀਂ?
ਵੇਖੋ ਜੀ, ਸ਼ਨੀਵਾਰ 4 ਵਜੇ ਤੋਂ ਲੈ ਕੇ 7 ਵਜੇ ਤੱਕ ਆਪਾਂ ਫਤਿਹਗੜ੍ਹ ਸ਼ਹਿਰ ਵਾਸੀਆਂ ਵਾਸਤੇ 4 ਵਜੇ ਤੋਂ ਲੈ ਕੇ 7 ਵਜੇ ਤੱਕ ਇੱਥੇ ਬੈਠਿਆ ਕਰਾਂਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ, ਕੋਈ ਵੀ ਹਰ ਫਤਿਹਗੜ੍ਹ ਸ਼ਹਿਰ ਦੇ ਵਾਸੀ ਨੂੰ ਮੇਰੇ ਵੱਲੋਂ ਸੰਦੇਸ਼ ਹੈ, ਉਹ ਕੋਈ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਮੇਰੇ ਕੋਲ ਡਾਇਰੈਕਟ ਲੈ ਕੇ ਆ ਸਕਦਾ ਹੈ। ਹਰ ਇੱਕ ਮੁਸ਼ਕਲ ਦਾ ਹੱਲ ਕੀਤਾ ਜਾਵੇਗਾ ਜੀ।
ਪੰਨੂ ਸਾਹਿਬ, ਜਿਵੇਂ ਮੈਂ ਹੁਣੇ ਤੁਹਾਡੀਆਂ ਜਿਹੜੀ ਲੋਕਾਂ ਨਾਲ ਮਿਲਣੀ ਕੀਤੀ ਉਹ ਦੇਖ ਰਿਹਾ ਸੀ, ਉਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਲੋਕਾਂ ਦੀਆਂ, ਬੁਨਿਆਦੀ ਸਹੂਲਤਾਂ, ਸਭ ਤੋਂ ਪਹਿਲਾਂ ਤੇ ਕਣਕ ਦੀ ਵੰਡ, ਜਿਹੜੀ ਗੰਦੀ ਕਣਕ ਲੋਕਾਂ ਨੂੰ ਮਿਲ ਰਹੀ ਹੈ, ਉਹਦੇ ਬਾਰੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਕੀ ਕਦਮ ਚੁੱਕ ਰਹੇ ਹੋ ਤੇ ਹੋਰ ਵੀ ਬੁਨਿਆਦੀ ਸਹੂਲਤਾਂ ਨੇ fatehgarh churian ਦੀਆਂ, ਉਹਨਾਂ ਦਾ ਤੁਸੀਂ ਕਿਵੇਂ ਨਿਪਟਾਰਾ ਕਰੋਗੇ?
ਵੇਖੋ ਜੀ, ਜਿਹੜੀ ਕਣਕ ਦੀ ਵੰਡ ਹੈ ਉਹ ਕਾਫੀ ਸਮੇਂ ਤੋਂ ਜੋ ਪਿਛਲੀਆਂ ਸਰਕਾਰਾਂ ਨੇ ਸਿਸਟਮ ਖਰਾਬ ਕੀਤਾ ਸੀ, ਉਸ ਸਿਸਟਮ ਦਾ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੇ ਬੜੇ ਸੁਚੱਜੇ ਢੰਗ ਦੇ ਨਾਲ ਇੱਕ ਸੁਝਾਅ ਲੱਭਿਆ ਹੈ। ਉਹ ਸਾਰੀ ਟੀਮ ਨੇ ਇੱਕ ਸਿਸਟਮ ਤਿਆਰ ਕੀਤਾ ਹੈ, ਜਿੱਥੋਂ ਤੱਕ ਮੈਂ ਸਮਝਦਾ ਵੀ ਜਿਹੜਾ ਅਗਲਾ ਕੋਟਾ ਹੋਵੇਗਾ ਉਹ ਘਰ ਘਰ ਤੱਕ, ਸਾਡੇ ਗਰੀਬ ਪਰਿਵਾਰਾਂ ਦੇ ਘਰ ਘਰ ਤੱਕ ਪਹੁੰਚਾਇਆ ਜਾਵੇਗਾ। ਇਹ ਕੋਈ ਸਿਸਟਮ ਇਹੋ ਜਿਹਾ ਤਿਆਰ ਕਰਾਂਗੇ ਵੀ ਜਿਹੜਾ ਕਿਸੇ ਵੀਰ ਨੂੰ ਲਾਈਨ 'ਚ ਨਾ ਲੱਗਣਾ ਪਵੇ, ਕਿਸੇ ਨੂੰ ਆਪਣਾ ਕੰਮ ਛੱਡ ਕੇ, ਦਿਹਾੜੀਦਾਰ ਨੂੰ ਦਿਹਾੜੀ ਛੱਡ ਕੇ ਕਣਕ ਲੈਣ ਵਾਸਤੇ ਲਾਈਨਾਂ 'ਚ ਨਾ ਲੱਗਣਾ ਪਵੇ। ਅਸੀਂ ਹਰ ਗਰੀਬ ਪਰਿਵਾਰ ਦੇ ਘਰ ਘਰ ਤੱਕ ਕਣਕ ਪਹੁੰਚਾਵਾਂਗੇ ਜੀ।
ਬਹੁਤ ਵਧੀਆ ਉਪਰਾਲਾ ਜੀ ਤੁਹਾਡੀ ਸਰਕਾਰ ਦਾ। ਕਾਸ਼ ਇਹ ਉਪਰਾਲਾ ਪ੍ਰੈਕਟੀਕਲ ਤੌਰ ਦੇ ਉੱਤੇ ਲਾਗੂ ਹੋ ਜਾਏ ਤੇ ਸਭ ਤੋਂ ਵੱਡੀ ਖੁਸ਼ੀ ਹੋਏਗੀ ਤੇ ਲੋਕਾਂ ਨੂੰ ਇਹ ਮਹਿਸੂਸ ਹੋਵੇਗਾ ਕਿ ਪੰਜਾਬ ਦੇ ਵਿੱਚ ਕੋਈ ਬਦਲਾਅ ਹੋਇਆ
ਜਾਵੇਗਾ। ਆਮ ਆਦਮੀ ਪਾਰਟੀ ਕਦੀ ਵੀ ਆਪਣੇ ਵਾਅਦਿਆਂ ਤੋਂ ਨਹੀਂ ਭੱਜਦੀ। ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਆਪਣੇ ਵਾਅਦਿਆਂ 'ਤੇ ਖਰੇ ਉਤਰਦੇ ਨੇ ਅਤੇ ਆਪਣੇ ਵਾਅਦਿਆਂ 'ਤੇ ਖਰੇ ਉਤਰਨਗੇ। ਆਮ ਆਦਮੀ ਪਾਰਟੀ ਚੰਗੀ ਸੋਚ ਲੈ ਕੇ ਆਈ ਹੈ, ਉਹ ਪੰਜਾਬ ਨੂੰ ਦੁਬਾਰਾ ਰੰਗਲਾ ਹੱਸਦਾ ਵਸਦਾ ਪੰਜਾਬ ਬਣਾਵੇਗੀ। ਮੈਂ ਜਿੰਨੇ ਵੀ ਹਲਕਾ fatehgarh churian ਦੀ ਸਾਰੀ ਟੀਮ ਹੈ, ਮੈਂ ਇਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿੰਨੇ ਵੀ ਸਾਡੇ ਸ਼ਹਿਰ ਦੇ ਵਾਸੀ ਨੇ, ਪਿੰਡਾਂ ਦੇ ਵਾਸੀ ਨੇ, ਅਸੀਂ ਸਾਰਿਆਂ ਦਾ ਦੁੱਖ ਸੁੱਖ ਵੇਲੇ ਸਾਥ ਜ਼ਰੂਰ ਦੇਣਾ ਹੈ। ਅਸੀਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਣੀ। ਅਸੀਂ ਸਾਰੇ, ਜੇ ਕਿਸੇ ਨੇ ਵੋਟਾਂ ਪਾਈਆਂ ਜਾਂ ਕਾਂਗਰਸ ਨੂੰ ਪਾਈਆਂ ਸੀ ਜਾਂ ਅਕਾਲੀ ਦਲ ਨੂੰ ਪਾਈਆਂ ਸੀ, ਅਸੀਂ ਸਾਰਿਆਂ ਵਾਸਤੇ ਹਾਂ। ਅਸੀਂ ਕੋਈ ਪਾਰਟੀ ਦਾ ਪੱਖਪਾਤ ਨਹੀਂ ਰੱਖਾਂਗੇ। ਅਸੀਂ ਹਮੇਸ਼ਾ ਜਿੰਨਾ ਚਿਰ ਪਰਮਾਤਮਾ ਸਾਨੂੰ ਇਹ ਡਿਊਟੀ ਦੇਵੇਗਾ, ਉਹਨਾਂ ਤੱਕ ਅਸੀਂ ਰਲ ਮਿਲ ਕੇ ਸਾਰਿਆਂ ਦਾ ਸਾਥ ਦੇਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹਲਕਾ fatehgarh churian ਦੇ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਜਿਨ੍ਹਾਂ ਨੇ ਕਿਹਾ ਕਿ ਜੋ ਸਾਡੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਨੀਤੀਆਂ ਪੰਜਾਬ ਵਾਸਤੇ ਬਣਾਈਆਂ ਨੇ, ਉਹ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇਣ ਵਾਸਤੇ ਜਾ ਰਹੇ ਨੇ, ਜਿਨ੍ਹਾਂ ਨਾਲ ਲੋਕਾਂ ਦਾ ਜਨ ਜੀਵਨ ਬਹੁਤ ਹੀ ਜ਼ਿਆਦਾ ਸੁਧਰਨ ਵਾਲਾ ਅਤੇ ਆਸ ਕਰਦੇ ਹਾਂ ਕਿ ਪੰਨੂ ਸਾਹਿਬ ਦੀਆਂ ਗੱਲਾਂ ਜਿਹੜੀਆਂ ਨੇ ਸੱਚ ਹੋਣਗੀਆਂ। ਮੈਂ ਰਜੀਵ ਸੋਨੀ fatehgarh churian ਤੋਂ all2news ਲਈ ਕੈਮਰਾਮੈਨ ਗੋਪੀ ਰੰਧਾਵਾ ਦੇ ਨਾਲ।